ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਨੀਲਾ ਘੋੜਾ ਤੇ ਬਾਈ ਤੋਂ ਡਿਟੇਲ ਲੈਨੇ ਆ, ਕੀ ਡਿਟੇਲ ਆ ਜਾਨਵਰ ਦੀ, ਤੇ ਕਰਦੇ ਆ ਬਾਈ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ।
ਤੇ ਬਾਈ ਜੀ, ਆਪਣੇ ਤੂਫਾਨ ਦੀ ਡਿਟੇਲ ਦਿਓ ਜੀ, ਕੀ ਆ?
ਇਹ ਇਹ ਮੱਝੂ ਵੀ ਲੈਣ ਦਾ ਤੂਫਾਨ ਦਾ ਬੱਚਾ ਵਾ, ਉਹ ਆਪਣਾ ਆਜ਼ਾਦ ਦਾ ਬੱਚਾ ਵਾ, ਆਜ਼ਾਦ ਦਾ।
ਜੀ। ਜਾਤ ਦਾ ਬੱਚਾ ਜੀ। ਜੀ ਜੀ। ਤੇ ਮਾਂ ਵਾਲੇ ਪਾਸਿਓਂ ਕੀ ਦਾ ਬਾਈ?
ਮਾਂ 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 ਵਾਲੇ ਪਾਸੋਂ ਹੈਗਾ ਜੀ, ਇਹ ਮੱਝੂ ਵੀ ਲੈਣ ਚੋਂ ਹੀ ਆ।
ਜੀ ਜੀ।
ਹਾਂਜੀ।
ਤੇ ਬਾਈ ਇਹਦਾ ਕੱਦ ਕਾਠ ਕੀ ਆ?
ਕੱਦ ਕਾਠ ਚੌਂਹਠ ਇੰਚ ਆ ਜੀ।
ਚੌਂਹਠ ਇੰਚ।
ਹਾਂ, ਉਮਰ ਇਹ ਦਸ ਸਾਲ ਕਰਕੇ ਆਪਣਾ।
ਤੇ ਉਮਰ ਕਿੰਨੀ ਕਰ ਗਿਆ ਬਾਈ? ਦਸ ਸਾਲ ਦੇ ਕਰੀਬ। ਜੀ ਜੀ। ਤੇ ਬਾਈ ਸਟੱਡ ਸਰਵਿਸ ਚਾਲੂ ਇਹਦੀ?
ਹਾਂਜੀ ਹਾਂਜੀ।
ਜੀ। ਤੇ ਕਿੰਨੀ ਫੀਸ ਆ ਬਾਈ, ਉਹ ਵੀ ਦੱਸ ਦਿਓ। ਦੱਸ ਇੱਕੀ ਹਜ਼ਾਰ ਰੁਪਈਆ।
ਇਹਦੀ ਇੱਕੀ ਹਜ਼ਾਰ ਰੁਪਈਏ। ਹਾਂਜੀ।
ਜੀ। ਤੇ ਦੋਸਤੋ, ਤੂਫਾਨ ਦੀ ਇੱਕੀ ਹਜ਼ਾਰ ਰੁਪਈਆ ਫੀਸ ਆ ਤੇ ਪਤਲੀ ਤੇ ਬਰੀਕ ਗਰਦਨ ਦਾ ਘੋੜਾ। ਜੈਸੇ ਕੈਮਰਾ ਮਾਰ ਕੇ ਚੈੱਕ ਕਰਵਾ ਦੇ ਬਾਂਗਾਂ ਨੂੰ ਤੇ ਕੰਨ ਕੰਨਾਂ ਦੇ ਵੀ ਮਾਰਦੀ ਕੈਮਰਾ, ਤੇ ਐਂ ਬਰੀਕ ਗਰਦਨ ਆ, ਸੋਹਣਾ ਸੁਨੱਖਾ। ਤੇ
ਬੱਚੇ ਬਹੁਤ ਵਧੀਆ ਹੁੰਦੇ ਆ ਇਹਦੇ ਆਪਣੇ ਹੈਗੇ ਆ।
ਜੀ ਜੀ। ਹੁਣ ਤੱਕ ਬਾਈ ਕਿੰਨੇ ਰਿਜ਼ਲਟ ਆ ਚੁੱਕੇ ਆ?
ਇਹਦੇ ਘੱਟੋ ਘੱਟ ਵੀਹ ਪੱਚੀ ਆਏ ਵੇ ਆ।
ਵੀਹ ਪੱਚੀ।
ਹਾਂਜੀ।
ਜੀ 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 ਜੀ। ਤੇ ਬਾਈ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੈ, ਇੱਕ ਵਾਰੀ ਆਪਦਾ ਨੰਬਰ ਬੋਲ ਦਿਓ ਤੇ ਪਿੰਡ ਦੱਸ ਦਿਓ ਜੀ।
ਪਿੰਡ ਆਪਣਾ ਬੱਸੀਆਂ ਜੀ।
ਬਸ ਬੱਸੀਆਂ ਰਾਏਕੋਟ।
ਹਾਂਜੀ, ਰਾਏਕੋਟ ਕੋਲੇ ਜੀ।
ਜੀ ਜੀ। ਤੇ ਇੱਕ ਵਾਰੀ ਨੰਬਰ ਵੀ ਬੋਲ ਦਿਓ ਬਾਈ।
ਨੜਿਨਵੇਂ ਤਰਵੰਜਾ ਚੌਂਹਠ ਅੱਠ ਪੱਚੀ, ਚੌਂਹਠ ਅੱਠ ਪੱਚੀ।
ਨੜਿਨਵੇਂ ਤਰਵੰਜਾ ਚੌਂਹਠ ਅੱਠ ਪੱਚੀ। ਤੇ ਦੋਸਤੋ, ਨੰਬਰ ਬਾਈ ਦਾ ਨੋਟ ਕਰ ਲਿਓ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨਿੱਕੇ ਨਾਲ ਗੱਲਬਾਤ ਕਰ ਲਿਓ। ਨੀਲਾ ਘੋੜਾ, ਤੇ ਜਦੋਂ ਮਰਜ਼ੀ ਫੋਨ ਘੁਮਾ ਦਿਓ ਬਾਈ ਨੂੰ, ਤੇ ਬਾਈ ਹਾਜ਼ਰ ਆ ਹਰ ਵਕਤ ਘੋੜਾ ਲੈ ਕੇ।
ਜਦੋਂ ਮ ਘੋੜਾ।
ਤੇ ਧੰਨਵਾਦ ਬਾਈ ਜੀ ਬਹੁਤ।
ਧੰਨਵਾਦ।